ਫਗਵਾੜਾ ਨਕੋਦਰ ਰੋਡ ਤੇ ਪਿੰਡ ਮਾਨਾਵਾਲੀ ਦੇ ਨਜ਼ਦੀਕ ਦਿਨ ਚੜ੍ਹਦਿਆਂ ਹੀ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਤੇਜ਼ ਰਫ਼ਤਾਰ ਕਾਰ ਦੀ ਲਪੇਟ ਦੇ ਵਿੱਚ ਆਉਣ ਨਾਲ ਸਾਈਕਲ ਸਵਾਰ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਹਰਬੰਸ ਸਿੰਘ ਵਾਸੀ ਸਤਨਾਮਪੁਰਾ ਫਗਵਾੜਾ ਵਜੋਂ ਹੋਈ ਹੈ। ਮੌਕੇ ਤੇ ਲੋਕਾਂ ਦੇ ਦੱਸਣ ਮੁਤਾਬਕ ਸਾਈਕਲ ਸਵਾਰ ਜੰਡਿਆਲਾ ਸਾਈਡ ਤੋਂ ਫਗਵਾੜਾ ਵੱਲ ਆ ਰਿਹਾ ਸੀ। ਜਦੋਂ ਮਾਨਾਵਾਲੀ ਨਜ਼ਦੀਕ ਪਹੁੰਚਿਆ ਤਾਂ ਜੰਡਿਆਲਾ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਵਰਨਾ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਹੈ। ਮੌਕੇ ਤੇ ਉਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਦੱਸਣਾ ਹੈ ਕਿ ਉਸ ਦਾ ਭਰਾ ਸਵੇਰੇ ਸਾਈਕਲ ਤੇ ਸਵਾਰ ਹੋ ਕੇ ਸੈਰ ਕਰਨ ਦੇ ਲਈ ਗਿਆ ਹੋਇਆ ਸੀ। ਅਚਾਨਕ ਇਹ ਹਾਦਸਾ ਵਾਪਰਿਆ, ਮੌਕੇ ਤੇ ਉਸ ਦੀ ਜਾਨ ਚਲੀ ਗਈ ਹੈ। ਪੁਲਿਸ ਇਸ ਸੰਬੰਧੀ ਕਾਰਵਾਈ ਕਰ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਮੇਰਾ ਸੰਜੀਵ ਕੁਮਾਰ ਜੀ।
ਹਾਂਜੀ, ਇਹ ਐਕਸੀਡੈਂਟ ਮਾਨਾ ਵਾਲੀ ਦੇ ਕੋਲ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਐ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਇਹਨੇ ਸਾਈਡ 'ਚ ਨੂੰ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ। ਹਾਂ, ਬਾਬਾ ਉੱਠਿਆ ਘੱਟੋ ਘੱਟ 10 ਫੁੱਟ ਪਤਾ 10 ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੋਂ, ਉਹਦਾ ਮੱਥਾ ਲੱਗਿਆ ਉਹਦੇ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ ਸੀ, ਗੱਡੀ ਉੱਧਰੋਂ ਆ ਰਹੀ ਸੀ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ। ਗੱਡੀ ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਤੇ ਕਿੰਨੇ ਕੁ ਵਜੇ ਹੋਇਆ ਜੀ?
ਇਹ 6:30 ਸੁਬਾਹ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਹਾਂਜੀ, ਅੱਜ ਮਤਲਬ ਕਿ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ?
ਹਾਂਜੀ, ਇਹਨਾਂ ਦੇ ਵੱਡੇ ਭਰਾ। ਐਕਸੀਡੈਂਟ ਹੋਇਆ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਆਪਣੇ ਜਾਂਦੇ ਸੀ ਘਰੋਂ, ਬੱਸ ਲੈ ਕੇ ਮੈਂ ਤਾਂ ਗਿਆ ਸੀ ਆਪਣਾ ਲੈ ਕੇ ਆਇਆ।
ਹਾਂਜੀ,
ਹੁਣ ਸਾਨੂੰ ਪਤਾ ਨਹੀਂ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ, ਰੱਬ ਜਾਣੇ।
ਹਾਂ, ਤਾਂ ਟੈਲੀਫੋਨ ਗਏ ਬਸ।
ਹੁਣ ਸਾਨੂੰ ਤਾਂ ਟੈਲੀਫੋਨ ਹੀ ਆਇਆ ਬਸ।
ਤੇ ਤੁਹਾਡੇ ਕੀ ਲੱਗਦੇ ਆ?
ਮੇਰਾ ਵੱਡਾ ਭਰਾ ਲੱਗਦੇ ਆ ਜੀ,
ਵੱਡਾ ਵੱਡੇ ਭਰਾ ਆ।
ਕੀ ਨਾਂ ਜੀ ਉਹਨਾਂ ਦਾ?
ਹਰਬੰਸ ਸਿੰਘ ਜੀ, ਉਹ ਸਤਨਾਮਪੁਰੇ ਦੇ ਰਹਿਣ ਵਾਲੇ ਆ ਜੀ,
ਕਿੱਥੇ ਦੇ ਰਹਿਣ ਵਾਲੇ ਆ?
ਉਹਨਾਂ ਪਿੱਛੇ ਰਾਮਗੜ੍ਹ।
ਹਾਂਜੀ,
ਸਟੇਡੀਅਮ ਦੇ ਪਿਛਲੇ ਪਾਸੇ ਰਹਿੰਦੇ ਆ।
ਇਹ ਕਾਹਤੇ ਸੀਗੇ ਜੀ ਆ ਰਹੇ?
ਇਹ ਸਾਈਕਲ ਤੇ ਜਾ ਰਹੇ, ਸਵੇਰੇ ਸੈਰ ਕਰਨ ਜਾ ਰਹੇ ਸੀਗੇ ਤੇ ਘਰੋਂ ਪਤਾ ਲੱਗਾ ਸੈਰ ਕਰਨ ਜਾ ਰਹੇ ਸੀਗੇ ਤੇ
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ?
ਆਹ ਕਾਰ ਦੇ ਨਾਲ ਹੋਇਆ ਜੀ। ਕਾਰ ਲੱਗੀ ਆ, ਹੁਣ ਪਤਾ ਨਹੀਂ ਕੀ ਤਾਂ ਲੱਗੀ, ਕਿਹਦੀ ਗਲਤੀ ਰੱਬ ਜਾਣੇ।
ਤੇ ਡੈਥ ਵਗੈਰਾ ਹੋ ਗਈ ਇਹਨਾਂ ਦੀ?
ਹਾਂਜੀ, ਡੈਥ ਹੋ ਗਈ ਜੀ।
ਹਾਂ ਜੀ, ਡੈਥ ਹੋ ਗਈ।
ਤੇ ਬੋਡੀ ਵਗੈਰਾ ਕਿੱਥੇ ਰੱਖੀ ਹੈ ਜੀ?
ਬੋਡੀ ਹਸਪੀਟਲ ਹੈ, ਸਿਵਲ ਹਸਪੀਟਲ ਹੈ।
ਹਾਂਜੀ ਮੈਡਮ, ਇੱਕ ਐਕਸੀਡੈਂਟ ਆਇਆ, ਕੀ ਕਹਿਣਾ?
ਹਾਂਜੀ। ਹਾਂਜੀ, ਸਾਡੇ ਸਿਵਲ ਹਸਪੀਟਲ 'ਚ 6:30 ਵਜੇ ਇੱਕ ਪੇਸ਼ੈਂਟ ਆਏ ਨੇ, 65 ਈਅਰ ਓਲਡ ਮੇਲ ਨੇ। ਉਹਨਾਂ ਦਾ ਰੋਡ ਟ੍ਰੈਫਿਕ ਐਕਸੀਡੈਂਟ ਹੋਇਆ ਮੰਨਾ ਵਾਲੀ ਪਿੰਡ ਵਿੱਚ। ਜਿੱਦਾਂ ਐਜ਼ ਪਰ ਇਨਫੋਰਮੇਸ਼ਨ ਕਿ ਉਹ ਸਾਈਕਲ ਤੇ ਜਾ ਰਹੇ ਸੀ ਤੇ ਤੇਜ਼ ਰਫਤਾਰ ਗੱਡੀ ਨੇ ਉਹਨਾਂ ਨੂੰ ਹਿੱਟ ਕੀਤਾ ਹੈ ਤੇ ਪੇਸ਼ੈਂਟ ਦੀ ਮੌਕੇ ਤੇ ਮੌਤ ਹੋ ਗਈ। ਹਸਪੀਟਲ 'ਚ ਪੇਸ਼ੈਂਟ ਬ੍ਰੌਟ ਡੈਡ ਹੈ।
ਮੈਡਮ, ਕੋਈ ਨਾਮ ਵਗੈਰਾ ਪਤਾ ਚੱਲਿਆ, ਸਾਹਮਣੇ ਆਇਆ?
ਨਹੀਂ, ਅਨਨੋਨ ਹੈ।